ਹੋਰ ਬਾਬੇ ਕੀ ਹਾਲ ਚਾਲ ਹੈ? ਸਵਾਗਤ ਹੈ। ਅੱਜ ਦਾ ਦਿਨ ਹੈ ਆਪਣਾ ਦੂਜਾ MP ਦੇ ਵਿੱਚ ਤੇ ਅੱਜ ਆਪਾਂ ਕਰੀ ਜਾਂਦੇ ਮਸ਼ੀਨਾਂ ਰਿਪੇਅਰ। ਅੱਜ ਦੂਜਾ ਦਿਨ ਹੈ ਮਸ਼ੀਨਾਂ ਦਾ। ਕੱਲ ਆਪਾਂ ਥ੍ਰੈਸ਼ਰ ਦੇ ਰੈਸ ਵਗੈਰਾ ਲਵਾ ਲਏ ਤੇ ਕਿਉਂ ਅੰਕਲ?
ਹਾਂਜੀ।
ਕੀ ਕਰੀ ਜਾਂਦਾ?
ਗੁਟਕਾ ਕਸਾਉਣੇ।
ਖੈਸ ਨੂੰ ਮੈਂ ਤਰੀਕਾ ਦਿਖਾਉਣਾ ਗੁਟਕੇ ਰਗੜਨਾ। ਇੱਥੇ ਕੀ ਕਰੇਗਾ ਇਹਦਾ?
ਦੇਖ ਤਾਂ ਸਹੀ ਕੀ ਬਣਦਾ।
ਹੈ?
ਦੇਖ ਤਾਂ ਸਹੀ ਕੀ ਬਣਦਾ।
ਅੱਗੇ ਅੱਗੇ ਤਾਂ ਦੇਖ ਹੈ ਬਣਦਾ ਕੀ ਹੈ।
ਹੂੰ। ਪਾਨਾ ਨਹੀਂ ਹੈਗਾ ਯਾਰ।
ਤੇ ਇੱਕ ਥ੍ਰੈਸ਼ਰ ਬਈ ਇੱਕ ਦਾ ਤਾਂ ਚਾੜਤਾ ਇੱਕੀ ਮਾਡਲ ਦਾ, ਤੇ ਬਾਕੀ ਹੁਣ ਉਹ ਦੂਜੀ ਮਸ਼ੀਨ ਦਾ ਲੱਗ ਰਹੇਗਾ। ਮੈਂ ਕਰੈਂਕ ਐ ਸੈੱਟ ਕੱਢ ਲੈ ਨਵੇਂ
ਹਾਂ, ਕੱਢ ਲਿਆ ਬਈ।
ਐ ਰਗੜੇਗਾ ਹੈ ਇਹਨੂੰ ਧਰ ਕੇ।
ਹਾਂ।
ਹਾਂ,
ਦੇ ਦੇ ਚਾਬੀ।
ਉਧਰ ਉਹ ਵੀ ਲੱਗ ਰਿਹਾ ਮੰਦਰ ਸਿੰਘ ਗੁਟਕੇ ਰਗੜਨ। ਅੱਜ ਫਿਰ ਰੋਟੀ ਤਾਂ ਲੇਟ ਕਰਾਂਗੇ। ਹੈ ਹੈ ਚੱਲ ਉਧਰਲੀ ਦਿਖਾਉਂਦਾ ਤੁਹਾਨੂੰ ਮਸ਼ੀਨ।
ਹੋਰ।
ਆ ਪਿਆ ਸਾਰਾ ਸੀਦਾ ਕੱਟਿਆ। ਕਿਉਂ ਨਿਬੜ ਗਿਆ ਨਾ?
ਇਹਦਾ ਨਿਬੜ ਗਿਆ,
ਚੱਲ
ਕੱਲਾ ਟਾਇਰ ਰਹਿ ਗਿਆ।
ਯਾ ਨਹੀਂ ਪੜਿਆ ਹਲੇ ਸਿੱਧਾ
ਸਿੱਧਾ ਤਾਂ ਪਾ ਦਿਆ।
ਨਵੀਂ ਕਰਕੇ ਮਿਲਿਆ ਰੰਗ ਤਾਂ ਨਾ ਵਿੱਚ ਇਸਕਾ ਇਸ ਰੰਗਾਂ ਹੀ ਰੰਗ ਤਾਂ। ਤੂੰ ਕੀ ਕਰਨ ਲੱਗ ਰਿਹਾ ਹੋਰ ਮੈਨਾਂ? ਤੂੰ ਕੀ ਕਰਨ ਲੱਗ ਰਿਹਾ
ਲੇਵਲ ਜਾ ਦੇਣਾ।
ਹੈ?
ਇਹ ਨਾਲ ਲੇਵਲ ਜਾ ਦੇਣਾ।
ਅੱਛਾ, ਆਪਣੀ ਤਾਂ ਗੱਡੀ ਓਕੇ ਫਿਰ ਇਹ ਹੈ ਤੋਰੀ ਫਿਰ ਗਾਂਹ ਹੈ ਲੈ।
ਹੂੰ ਹੂੰ।
ਲੈ ਬਾਬੇ ਇਹਦਾ ਕੰਮ ਹੋਊਗਾ ਸਾਰਾ। ਇਹ ਥ੍ਰੈਸ਼ਰ ਥਰੂਸ਼ਰ ਓਕੇ ਆ ਜਮਾ। ਨਵੀਂ ਰੈਸ ਵਾਰ ਕੱਲ ਲਵਾਤੀਆਂ ਇਹਨਾਂ ਨੇ। ਉਹ ਗੱਡੀ ਹਲੇ ਇਹਦਾ ਰਹਿੰਦਾ ਕੰਮ ਆ ਪਈ ਆ ਸਾਰੀ ਬੇਲੀ ਕਰੀ। ਹੁਣ ਕਰ ਦਾਂਗੇ ਕੰਮ ਉਹਦਾ। ਘੇਰ ਘੂਰ ਦੇਖ ਲਿਆ, ਇਹਦਾ ਦੇਖਦੇ ਹਾਂ ਅੱਜ। ਇਹ ਆਪਣੀ ਤੇਈ ਮਾਡਲ ਮਸ਼ੀਨ। ਇੱਕ ਬਾਈ ਕਹਿੰਦੀ, ਕਹਿੰਦਾ ਮਸ਼ੀਨਾਂ ਦੀ ਥੋੜੀ ਜਿਹੀ ਹਾਲਤ ਬਾਹਲੀ ਖਰਾਬ ਆ। ਬਾਈ ਹਾਲਤ ਖਰਾਬ ਨਹੀਂ ਹੈਗੀ। ਇੱਕ ਤਾਂ ਮਸ਼ੀਨਾਂ ਦੀ ਸ਼ੀਲਡਾਂ ਘਰੇ ਪਈਆਂ, ਉਹ ਆਪਾਂ ਕਦੇ ਲਾਈਆਂ ਨਹੀਂ, ਤੇ ਉਹਦੇ ਨਾਲ ਮਸ਼ੀਨ 'ਚ ਚੱਲਣ ਲੱਗੇ ਆਪਾਂ ਤਾਰ ਕੀ ਰੱਖਦੇ ਹਾਂ। ਤੇ ਕੁਛ ਮਸ਼ੀਨ ਧੋਣ ਵਾਲੀ ਆ, ਧੋ ਕੇ ਨਿਕਲ ਆਊਗੀ। ਲਿਬੜੀ ਪਈ ਆ ਬਾਈ, ਤਾਂ ਕਰਕੇ ਲੱਗਦੀ ਆ। ਆਹ ਪਿਛਲੇ ਪੱਲੇ ਨਹੀਂ ਲਾਏ ਕੁਛ ਤਾਂ ਕਰਕੇ ਆ। ਇਹਦੇ ਪੱਲੇ ਪਰਾਂ ਪਏ ਨੇ ਹੋਰ ਪਿੰਡ 'ਚ, ਉਹ ਲਿਆਉਣ ਵਾਲੇ ਚੱਕ ਕੇ।
ਆ ਗਈ ਜੁਗਾੜ ਬਣਾ ਰੱਖਿਆ ਹੈ ਮੰਦਰ।
ਇਹ ਰੰਦਾ ਹੈ, ਰੰਦਾ।
ਹੈ ਰੰਦਾ, ਆਪਾਂ ਤਾਂ ਰੇਤੀ ਕਹਿੰਦੇ ਹਨਾ, ਇਹ ਰੰਦਾ ਕਹਿੰਦੇ ਨੇ।
ਹਾਂ
ਅੱਛਾ, ਰੇਤੀ ਬਈ ਕੱਲ ਗਏ ਤੇ ਰੇਤੀ ਉਰੇ ਮਿਲੀ ਨਹੀਂ ਹੈ।
ਹੂੰ, ਆਹ ਜੁਗਾੜ ਬਣਾਇਆ।
ਅੱਛਾ, ਇਹ ਚ ਬਲੇਡ ਘਸ ਕੇ ਫੇਰ ਘਸਾਇਆ ਇਹਨੂੰ ਗੁਟਕੇ ਨੂੰ ਹੈ।
ਹਾਂ ਹਾਂ,
ਦਿਮਾਗ ਤਾਂ ਬਾਹਲਾ ਤੇਰਾ ਹਨਾ।
ਦਵਾ ਜਿੰਨਾ ਕੁ ਦਿੱਤਾ ਵਰਤ ਲਿਆ।
ਨਾ ਬਾਹਲਾ ਦਿਮਾਗ ਤੇਰਾ।
ਅੱਛਾ।
ਹੋਰ ਲਾ ਲਿਆ ਸਾਹਿਬ ਮੈਂ ਹਨਾ ਅੰਕਲ।
ਹੂੰ,
ਹੂੰ, ਦਿਮਾਗ ਬਹੁਤ ਹੈ।
ਹੁਣ ਦੇਖੀ ਚੱਲਦਾ, ਰੱਬ ਨੇ ਦਿੱਤੀਆਂ ਗਾਜਰਾਂ ਨੀ ਰੰਬਾ ਆਪੇ ਚੱਲੂਗਾ ਹੈ।
ਹਾਂ,
ਉਹ ਹੈ।
ਉਹੀ ਹੈ ਜਾਂ
ਅੱਛਾ
ਉਹ ਹੱਥ ਨਹੀਂ ਪੈਂਦਾ ਮੇਰਾ ਉਦੋਂ।
ਅੱਛਾ,
ਹਾਂ
ਦੇਖ ਕਦੇ ਬਈ ਜਾਂਦਾ ਖਾਂਦਾ।
ਮੱਲੇ ਨੇ ਤਰਖਾਨ ਨਾਲ ਕੰਮ ਕਰਿਆ ਹੈ ਨਾ,
ਹੂੰ, ਲਹਾਰਾਂ ਦੇ ਰਹਿ ਲੱਗਦਾ ਮੈਨੂੰ ਤਾਂ।
ਹੈ
ਲਾਣੇ ਦਾ ਰਹਾਉ ਫਿਰ ਤਾਂ। ਇੱਕ ਬੰਦਾ ਕਹਿੰਦਾ ਤੁਹਾਡੀ ਮਸ਼ੀਨਾਂ ਸਾਫ਼ ਨਹੀਂ, ਕਹਿੰਦਾ ਬਾਹਲੀ ਹਾਲਤ ਖਰਾਬ ਹੈ। ਮੈਂ ਕਿਹਾ ਬਾਬੇ ਹਾਲੇ ਧੋਈਆਂ ਨਹੀਂ ਹਨਾ।
ਹਾਂ ਹਾਂ,
ਹੈ ਹਾਲੇ ਤਾਂ ਕਹਿੰਦੇ ਮਹਾਰਾਣੀ ਡੀਜ਼ਲ ਇਹਨਾਂ ਦੇ ਹੋ ਕੇ ਕਾਇਮ ਜੀ ਕਦੇ ਹੈ,
ਕੋਈ ਕੋਈ ਗੱਲ ਜੀ, ਸਹੀ ਗੱਲ ਹੈ।
ਉਹ ਸਾਫ਼ ਕਰਦਾ ਬੜਾ।
ਜਦੋਂ ਧੋਤੀਆਂ ਕਦੇ ਫਿਰ ਦੇਖੀ। ਹੁਣ ਲੋਕਲ ਵਾਲੇ ਚਲਾਉਂਦੇ ਨੇ, ਉਹ ਤਾਂ ਤੈਨੂੰ ਪਤਾ ਹੀ ਆ ਉਹਨਾਂ ਦਾ ਕੀ ਲੱਗਦਾ ਹੈ। ਉਰੇ ਪਤਾ ਲੱਗਦਾ ਜਦੋਂ ਝਾੜੀਆਂ 'ਚ ਵੱਜਦੀਆਂ ਨੇ ਕੀਕਰਾਂ
ਹੂੰ,
ਹੈ
ਹਾਂ, ਲੈ ਕੇ
ਹੈ।
ਬਾਬੇ ਦੀ।
ਚੱਲ ਲੈ ਬਾਬੇ, ਰੋਟੀ ਰੂਟੀ ਦਾ ਕੰਮ ਨਿਬੇੜ ਲਿਆ, ਬਣਾ ਕੇ ਰੋਟੀ ਛਕ ਲਈ ਕਰਾਂ।
ਮੈਨੂੰ ਦੇ ਰੰਦਾ।
ਲਾਣੇਦਾਰ ਬਣਾਉਂਦਾ ਹੁਣ ਚਾਹ। ਇੱਧਰ ਸਮਾਨ ਆਪਾਂ ਲੱਗ ਰਹੇ ਦੇਖਣ, ਉਧਰ ਇਹ ਗੁਟਕੇ ਲੱਗ ਰਹੇ ਕਰਨ, ਉਹ ਉੱਪਰੋਂ ਵੱਧ ਸਮਾਨ ਲੱਗ ਰਿਹਾ ਕੱਢਣ। ਹੋਰ ਫਿਰ ਫੋਰਮੈਨ ਜੀ ਕਸਤੇ ਗੁੱਟ ਕੇ
ਹਾਂਜੀ,
ਕੱਸੀ ਜਾਂਦੇ ਬਈ, ਕੱਸੀ ਜਾਂਦੇ।
ਹੈ ਕਸੀ ਜਾਂਦੇ। ਅੱਛਾ,
ਪਾਈਆਂ ਤੈਨੂੰ ਉਧਰ ਕਾਲੇ
ਚਾਹ ਪੀ ਕੇ ਹੋਏਗਾ ਕਿਹੜਾ ਜਿਹਾ ਹਨਾ।
ਹੋ ਰਿਹਾ
ਕਟਰ ਦੀ ਟੈਨਾਂ ਟੂਨਾਂ ਦਾ ਲਿਆਉਣ ਵਾਲੀਆਂ,
ਹੈ।
ਕਟਰ ਦੀਆਂ ਟੈਨਾਂ
ਵੇਖੋ।
ਲੈ ਦੋ ਦਿਨਾਂ ਚ ਉਹਨੂੰ ਵੀ ਮਾਰੋ ਕਰਕੇ ਤਿਆਰ ਸਰੋਂ ਜੀ ਆਈ ਪੀ ਐਲ ਵੇਟ ਦਾਂਗੇ।
ਚੱਕ ਦਾਂਗੇ।
ਹੈ।
ਨਹਿਰ 'ਚ ਵੜ ਕੇ ਬੂਝੇ ਨੂੰ ਅੱਗ ਲਾਤੀ, ਉਹ ਧੂਏ ਨਾਲ ਭੱਜ ਗਈਆਂ।
ਅੱਛਾ।
ਸਾਈਕਲ ਵੀ ਤੀਜੇ ਚੌਥੇ ਦਿਨ ਚੱਕ ਚੱਕ ਕੇ ਲਿਆਏ ਉੱਥੋਂ।
ਤੀਜੇ ਚੌਥੇ ਦਿਨ?
ਹਾਂ, ਅਸੀਂ ਬਾਹਮਣ ਵਾਲੀ ਪੁਲ ਤੇ ਵਾਗੇ ਫੀਟਰ ਕਰਾ ਕੇ, ਉਸ ਤੋਂ ਅਗਲੇ ਦਿਨ ਉੱਥੇ ਵੀ ਆ ਗਈਆਂ।
ਵਾਹ।
ਤੇਰਾ ਮੰਗਤ ਫਸ ਗਿਆ, ਪਹਿਲੀ ਵਾਰ ਜਰਦਾ ਖਾਂਦਾ, ਕੁੱਟਿਆ ਕੇ ਕੁੱਟਿਆ ਯਾਰ।
ਉਹਦੀ ਲਾਇਸੈਂਸ ਬਣ ਗਿਆ ਫਿਰ।
ਮੰਗ ਤੋਂ ਤਾਂ ਕਿਹੜੇ ਨੇ ਕਿਹਾ ਹੋਣਾ ਕੁਛ।
ਬਾਪ ਤੇਰੇ।
ਕੀਕਰ ਵਿੱਚ ਜਿਹੜੇ ਬੈਠੇ ਤੇ ਕਿ ਜਦ ਕੁੱਟੇ ਤੇ ਯਾਰ।
ਮੈਂ ਤਾਂ ਯਾਨੀ ਮੇਰੀ ਕਲਾਸ ਲੱਗ ਗਈ ਨਹੀਂ, ਕਿਸੇ ਕੀ ਲੱਗ ਗਈ।
ਖਾ ਲੈ।
ਇਹ ਹੋ ਗਿਆ ਹੈ।
ਤੇ ਮਾਂ ਮੰਦਰ ਕਹਿੰਦਾ ਰੋਟੀ ਖਾ ਲਾ, ਕਹਿੰਦਾ ਨਾ।
ਹੈਲੋ।
ਉਹ ਖਾ ਲੈ।
ਕੀ ਕਹਿੰਦਾ ਰੇ? ਲੈ ਬਾਬੇ, ਹੁਣ ਹੋ ਗਿਆ ਮਾਰਾ ਚਾਹ ਦਾ ਟਾਈਮ।
ਹੂੰ, ਚਾਹ ਚੂਹ ਪੀ ਕੇ ਫੇਰ ਦੇਖਦੇ ਆਂ।
ਤਿੰਨ ਵੱਜ ਗਏ।
ਬਾਬੇ ਚਾਹ ਇੱਧਰ ਵੀ ਪੀ ਜਾਂਦਾ।
ਲਓ ਜੀ।
ਇੱਧਰ ਲੱਖਾ ਪੀ ਜਾਂਦਾ ਚਾਹ ਸਿਰ ਤੇ ਪਰਨ।
ਬੱਚਾ ਹੈ ਬੇਟਾ, ਬਸ ਹੋ ਜਾਂਦਾ ਜੀ, ਉਸਕੇ ਸਿਰ ਪੇ ਨਾ ਚੜਦਾ। ਲੈ ਬਾਬੇ, ਲੱਗ ਰਹੇ ਵੱਡੇ ਪੁਲੇ ਪਾਣ ਯਾਰ, ਹੁਣੀ ਲੱਗ ਰਹੇ ਛੋਲੂਆ ਕੱਢਣ।
ਇਹ ਲੈ ਐ ਮਾਮਾ, ਦੋ ਲੈ ਦੋ ਲੈ, ਉਹਦਾ ਕਰ ਲਿਓ ਆਪਕਾ ਕੰਮ ਹੁਣ।
ਹੁਣ ਉਹ ਤੁਹਾਨੂੰ ਲਹਿੰਬਾ ਦਾ ਕੰਮ ਦੇ ਉਹਦੇ ਵਿੱਚ
ਲੈ ਬਾਬੇ, ਪਈ ਪਈ ਮਸ਼ੀਨ ਤੇ ਬੈਟਰੀਆਂ ਹੋ ਗਿਆ, ਹੁਣ ਕਰਦੇ ਸਟਾਰਟ। ਦੂਜੀ ਮਸ਼ੀਨ ਦਾ ਪਾਉਣਾ ਫੀਡਰ ਇੱਕੀ ਮਾਡਲ ਦਾ। ਟਰੈਕਟਰ ਨਾਲ ਲੱਗ ਰਹੇ ਨੇ ਸਟਾਰਟ ਕਰਨ ਰੱਸਾ ਪਾ ਕੇ।
ਲੱਗ ਰਹੀ ਹੈ।
ਦੋਨੇ ਚੀਜ਼ਾਂ ਤਾਂ ਹੋਊਗੀ ਇਹ।
ਜਦ ਗਿਆ
ਕਰ ਜਾ ਉਹਨੇ ਮਾੜਾ ਜਿਹਾ।
ਰੇਸ ਕਰ ਲੈ ਰੇਸ, ਬਸ
ਲੈ ਬਾਬੇ,
ਓਏ ਉਸੇ ਨਾਲ ਹੋ ਗਈ। ਇੱਧਰ ਲਿਆ, ਇਹਦੇ ਵੀ ਪਾਏ ਨੇ।
ਲੈ ਇਧਰਲੀ ਨੂੰ ਵਿਕਾਰੇ ਲੈ ਚੱਲ, ਉਧਰ ਲੈ ਜਾ ਫਿਰ। ਕਿਉਂ ਕੋਚ ਸਾਹਿਬ,
ਖੜ ਜਾ ਨੀਂਦਾ, ਉਹ ਨੀਂਦਾ ਤੇ ਕਿਉਂ ਦਿਖਾ
ਇਕੱਠਾ ਕਰ ਲੈਣੇ ਇਹਨੂੰ। ਉਹਨਾਂ ਨੂੰ ਕੀ ਆ, ਉਹ ਖਿੱਚਣੀ ਆ।
ਨਹੀਂ ਪੈਣਾ ਨਹੀਂ।
ਕੀ ਹਾਲ ਚਾਲ ਹੈ ਜੀ?
ਠੀਕ ਆ ਜੀ, ਐਂ ਖਿੱਚ ਦਿੰਦੇ।
ਐ ਖਿੱਚ ਦਿੰਨੇ ਆ। ਤੂੰ ਭਾਈ ਰੱਸਾ ਪਾਉਣ ਦੇ ਹੈ?
ਹਾਂ ਬਈ, ਰੱਸੇ ਤੇ ਲਾ ਲਓ।
ਅੱਛਾ, ਓਹੋ, ਹੁਣ ਬਈ ਇਧਰਲੀ ਨੂੰ ਕਰਦੇ ਨੇ ਸਟਾਰਟ। ਹੌਲੀ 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 ਹੌਲੀ। ਲੈ ਬਾਬੇ, ਉਹ ਕਟਰ ਉਹਨਾਂ ਲੈ ਆਂਦਾ ਇੱਕੀ ਮਾਡਲ ਦਾ। ਇਹ ਗੱਡੀ ਹੋ ਗਈ ਆਪਣੀ ਫੁੱਲ ਰਿਪੇਅਰ, ਓਕੇ ਜਮਾਂ ਹੋ ਗਈ। ਹੁਣ ਆਪਣਾ ਗੇੜਾ ਗੂੜਾ ਪਾ ਕੇ ਦੇਖਦੇ ਹਾਂ, ਕਿਹੜਾ ਫੀਡਰ ਫੂਡਰ ਪਾਉਂਦੇ ਆ। ਉਹ ਤੂੜੀ ਵਾਲੀਆਂ ਜਾਈ ਜਾਂਦੀਆਂ ਨੇ ਮਾਰੋ ਮਾਰ ਪੂਰੀਆਂ। ਦੇਖੋ ਐਤਕੀ ਦਾ ਸੀਜ਼ਨ ਕੀ ਕਹਿੰਦਾ। ਕਣਕ ਤਾਂ ਬਥੇਰੀ ਆ ਬਾਬੇ, ਬਹੁਤ ਕਣਕ ਹੈ ਐਤਕੀ। ਬਾਕੀ ਦੇਖੋ, ਲੋਕ ਹੱਥੀਂ ਵੱਢੀ ਜਾਂਦੇ ਨੇ, ਕਹਿੰਦਾ ਤੂੜੀ ਦਾ ਰੇਟ ਵਾਹਵਾ। ਬਾਕੀ ਦੇਖੋ ਹੁਣ ਕੀ ਬਣਦਾ। ਤੇ ਫੀਡਰ ਪਾਉਣੇ ਹੋ ਹੈ? ਬਸ ਦੋ ਕੁ ਦਿਨਾਂ ਚ ਇਹਨੂੰ ਵੀ ਕਰ ਦਾਂਗੇ ਰਾਣੀ ਸੁੰਦਰਾ ਨੂੰ, ਓਕੇ। ਲੈ ਬਾਬੇ, ਮਸ਼ੀਨ ਦਾ ਗੇੜਾ ਗੂੜਾ ਪਾ ਕੇ ਦੇਖਣ ਲੈ ਰਹੇ ਨੇ। ਆਹ ਪਈ ਆ ਪਲੇਟ, ਉਹਦਾ ਪਿਛਲਾ ਪੱਲਾ, ਇਹ ਵੀ ਲਾਉਣੇ ਆ। ਓਹੋ, ਆਹ ਖੜੀ ਆਪਣੀ ਰਾਣੀ ਸੁੰਦਰਾ। ਲੈ ਬਾਬੇ, ਉਹ ਇੱਕ ਮਸ਼ੀਨ ਹੋ ਗਈ ਆਪਣੀ ਤਿਆਰ, ਇੱਕ ਦਾ ਥੋੜਾ ਰਹਿੰਦਾ ਕੰਮ। ਤੇ ਅੱਜ ਦਾ ਬਲੌਗ ਇਹਨਾਂ ਦੀ ਕਰਦੇ ਹਾਂ ਬਲੌਗ ਦੀ ਸਮਾਪਤੀ। ਜੇ ਆਪਣਾ ਬਲੌਗ ਲੱਗਿਆ ਚੰਗਾ ਤਾਂ ਆਪਣੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੇ ਜਿਹੜੇ ਆਪਣੇ ਵੀਰ ਮਿੱਤਰ ਆਪਣੇ ਚੈਨਲ ਤੇ ਆਇਆ ਨਵੇਂ, ਉਹ ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਨਾਲ ਦਿੱਤੀ ਗਈ ਬੈਲ ਆਈਕਨ ਦੀ ਘੰਟੀ ਦਬਾ ਦਿਓ ਤਾਂ ਕਿ ਤੁਹਾਡੇ ਲਈ ਆਪਣੇ ਬਲੌਗ ਦੀ ਨਵੀਂ ਨੋਟੀਫਿਕੇਸ਼ਨ ਪਹੁੰਚ ਜੇ।